Hello my dear students, good evening, ਸਤਿ ਸ਼੍ਰੀ ਅਕਾਲ, ਆਦ ਆਦਾਬ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੋ ਲੰਬੇ ਅਰਸੇ ਤੋਂ ਬਾਅਦ, ਲੰਬੇ ਸਮੇਂ ਤੋਂ ਬਾਅਦ, ਲੰਬੇ ਇੰਤਜ਼ਾਰ ਤੋਂ ਬਾਅਦ ਅੱਜ ਉਹ ਘੜੀ ਆ ਗਈ ਜਦੋਂ ਦੋ ਹਜ਼ਾਰ P T I ਦਾ ਜਿਹੜਾ ਨੋਟੀਫਿਕੇਸ਼ਨ ਆ ਚੁੱਕਿਆ ਹੈ, ਜਿਸ ਦੇ ਵਿੱਚ ਟੋਟਲ ਜਿਹੜੀਆਂ ਪੋਸਟਾਂ ਨੇ ਉਹ ਦੋ ਹਜ਼ਾਰ ਨੇ। ਆ ਤੁਸੀਂ ਦੇਖ ਸਕਦੇ ਹੋ, ਉਹਨਾਂ ਨੇ ਡਿਵਾਈਡ ਕੀਤੀਆਂ ਹੋਈਆਂ S C, B C, ex ex serviceman ਨੇ, ਜਿਹੜੇ ਸਪੋਰਟਸ ਪਰਸਨ ਨੇ, ਫਿਜ਼ੀਕਲ ਹੈਂਡੀਕੈਪਡ ਨੇ, ਫਰੀਡਮ ਫਾਈਟਰ ਨੇ, ਇਕਨੋਮਿਕਲੀ ਵੀਕਰ ਸੈਕਸ਼ਨ ਨੇ, E W S ਇਹਨਾਂ ਨੂੰ ਬੋਲਿਆ ਜਾਂਦਾ, ਉਹਨਾਂ ਦੀਆਂ ਕਿੰਨੀਆਂ ਪੋਸਟਾਂ ਇਹਨਾਂ ਨੇ ਸਾਰੀਆਂ ਡਿਵਾਈਡ ਕੀਤੀਆਂ ਹੋਈਆਂ ਨੇ। ਸੋ ਸਟੂਡੈਂਟਸ, ਵਾਟ ਅਬਾਊਟ, ਬਹੁਤ ਸਟੂਡੈਂਟ ਸੀਗੇ ਜਿਨ੍ਹਾਂ ਨੂੰ ਕਨਫਿਊਜ਼ਨ ਸੀ ਇਹ ਬੀਪੀਐਡ, ਸੀਪੀਐਡ, ਡੀਪੀਐਡ ਕਿਹੜੇ ਅਪਲਾਈ ਕਰਨਗੇ। ਤਾਂ ਇਸ ਦੇ ਵਿੱਚ ਸਿਰਫ ਸੀਪੀਐਡ ਤੇ ਡੀਪੀਐਡ ਵਾਲੇ ਐਲੀਜੀਬਲ ਐਲੀਜੀਬਲ ਨੇ। ਜਿਨ੍ਹਾਂ ਦੀ ਸੀਪੀਐਡ ਤੇ ਡੀਪੀਐਡ ਕੀਤੀ ਹੋਈ ਹੈ, ਇਕੱਲੇ ਉਹੀ ਜਿਹੜੀਆਂ ਪੋਸਟਾਂ ਨੇ ਉਹ ਭਰ ਸਕਦੇ ਨੇ। ਫਿਰ ਇਹਦੇ ਵਿੱਚ ਮੇਲ ਦੇ ਲਈ ਅਲੱਗ ਜਿਹੜਾ ਫਿਜ਼ੀਕਲ ਕ੍ਰਾਈਟੇਰੀਆ ਹੈਗਾ, ਫੀਮੇਲ ਦੇ ਲਈ ਅਲੱਗ ਜਿਹੜਾ ਫਿਜ਼ੀਕਲ ਕ੍ਰਾਈਟੇਰੀਆ ਰੱਖਿਆ ਗਿਆ। ਮੇਲ ਦੇ ਲਈ ਤੀਹ ਮੀਟਰ ਫਲਾਈਂਗ ਸਟਾਰਟ ਆ, ਜਿਹੜੀ ਸਪੀਡ ਚੈੱਕ ਕਰਨ ਦੇ ਲਈ ਪੰਜ ਸੈਕਿੰਡਾਂ ਦੇ ਵਿੱਚ, ਪੰਜ ਸੈਕਿੰਡ ਦੇ ਵਿੱਚ ਤੀਹ ਮੀਟਰ ਪੂਰੀ ਕਰਨੀ ਹੈ, ਔਰ ਫੀਮੇਲ ਦੇ ਵਿੱਚ ਤੀਹ ਮੀਟਰ ਫਲਾਈਂਗ ਸਟਾਰਟ ਆ, ਇਹ ਵੀ ਸਪੀਡ ਦੇ ਚੈੱਕ ਕਰਨ ਦੇ ਲਈ ਪੰਜ ਪੁਆਇੰਟ ਅੱਸੀ ਸੈਕਿੰਡ ਨੇ। ਪੰਜ ਪੁਆਇੰਟ ਅੱਸੀ ਸੈਕਿੰਡ ਆ ਜਿਹੜੀ ਉਹ ਵੂਮਨ ਦੇ ਲਈ ਹੈ ਤੇ ਪੰਜ ਸੈਕਿੰਡ ਨੇ ਜਿਹੜੀ ਤੀਹ ਮੀਟਰ ਉਹ ਮੈਨ ਦੇ ਲਈ ਆ। ਫਿਰ ਸਟੈਂਡਿੰਗ ਬਰੋਡ ਜੰਪ ਆ, ਇੱਕ ਪੁਆਇੰਟ ਚਾਲੀ ਮੀਟਰ ਜਿਹੜਾ ਮੈਨ ਦੇ ਲਈ ਆ, ਇੱਕ ਪੁਆਇੰਟ ਵੀਹ ਮੀਟਰ ਹੈ ਉਹ ਵੂਮਨ ਦੇ ਲਈ ਆ। ਫਿਰ ਸ਼ਟਲ ਰਨ ਹੈ ਛੇ ਇੰਟੂ ਦਸ ਦਸ ਮੀਟਰ ਫॉर ਅਜਿਲਿਟੀ, ਸਤਾਰਾਂ ਪੁਆਇੰਟ ਪੰਜਾਹ ਸੈਕਿੰਡ ਦੇ ਵਿੱਚ ਜਿਹੜਾ ਛੇ ਗੁਣਾ ਦਸ ਜਿਹੜੀ ਹੈਗੀ ਆਪਣੀ ਸ਼ਟਲ ਰਨ ਤੁਸੀਂ ਪੂਰੀ ਕਰਨੀ ਹੈ। ਤੇ ਗਰਲਸ ਦੇ ਲਈ, ਵੂਮਨ ਦੇ ਲਈ ਸ਼ਟਲ ਰਨ ਛੇ ਗੁਣਾ ਦਸ ਮੀਟਰ, ਇਹਨਾਂ ਦੇ ਲਈ ਟਾਈਮ ਹੈ ਅਠਾਰਾਂ ਪੁਆਇੰਟ ਪੰਜਾਹ second. Bend and reach test ਦੋ ਸੈਂਟੀਮੀਟਰ ਇਹ ਵੂਮਨ ਮੈਨ ਦੇ ਲਈ ਹੈ। Bend and reach test same ਹੈ ਮੈਨ ਐਂਡ ਵੂਮਨ ਦੇ ਲਈ। ਫਿਰ ਸੋਲਾਂ ਸੌ ਮੀਟਰ ਰਨਿੰਗ ਆ ਅੱਠ ਮਿੰਟਾਂ ਦੇ ਵਿੱਚ, ਇਹ ਹੈਗੀ ਆ ਮੈਨ ਦੇ ਲਈ। ਸੋਲਾਂ ਸੌ ਮੀਟਰ ਰਨਿੰਗ ਆ ਜੀ ਨੌਂ ਮਿੰਟ ਤੀਹ ਸੈਕਿੰਡ, ਇਹ ਵੂਮਨ ਦੇ ਲਈ ਆ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਰਿਟਨ ਟੈਸਟ ਆ ਜੀ ਸੱਤਰ ਨੰਬਰ ਦਾ, ਠੀਕ ਹੈ। ਸਪੋਰਟਸ ਅਚੀਵਮੈਂਟ ਮੈਕਸਿਮਮ ਤੀਹ ਨੰਬਰ ਨੇ। ਜਿਨ੍ਹਾਂ ਦਾ ਗ੍ਰੇਡ ਏ ਆ ਉਹਨਾਂ ਦੇ ਤੀਹ ਨੰਬਰ ਨੇ, ਜਿਨ੍ਹਾਂ ਦਾ ਗ੍ਰੇਡ ਬੀ ਆ ਉਹਨਾਂ ਦੇ ਪੱਚੀ ਨੰਬਰ ਨੇ, ਜਿਨ੍ਹਾਂ ਦਾ ਗ੍ਰੇਡ ਸੀ ਆ ਉਹਨਾਂ ਦੇ ਦਸ ਨੰਬਰ ਨੇ, ਜਿਨ੍ਹਾਂ ਦਾ ਗ੍ਰੇਡ ਡੀ ਆ ਉਹਨਾਂ ਦੇ ਪੰਜ ਨੰਬਰ ਨੇ। ਸੋ ਸਟੂਡੈਂਟਸ, ਇਸ ਦੀ ਇਸ ਭਰਤੀ ਦੇ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਹੋ ਗਈ ਹੈ। ਇਸ ਭਰਤੀ ਭਰਤੀ ਜਿਹੜੇ ਫਾਰਮ ਆ ਉਹ ਸ਼ੁਰੂ ਹੋ ਚੁੱਕੇ ਹਨ। ਸੋ ਸਾਰਿਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜਿਹੜੇ ਕਿਤਾਬਾਂ ਚੱਕੋ, ਕਿਤਾਬਾਂ ਚੱਕ ਕੇ ਆਪਾਂ ਜਿਨ੍ਹਾਂ ਦੀ ਸੀਪੀਐਡ ਤੇ ਡੀਪੀਐਡ ਕੀਤੀ ਹੋਈ ਆ, ਕਿਤਾਬਾਂ ਚੱਕ ਕੇ ਆਪਾਂ ਸਰਕਾਰੀ ਨੌਕਰੀ ਦੇ ਵੱਲ ਆਈਏ, ਕਿਉਂਕਿ ਇਹ ਬਹੁਤ ਵੱਡੀ ਓਪਰਚੁਨਿਟੀ ਆ। ਦੋ ਹਜ਼ਾਰ ਪੋਸਟ, ਦੋ ਹਜ਼ਾਰ ਭਰਤੀ ਜਿਹੜੀ ਬਹੁਤ ਵੱਡੀ ਭਰਤੀ ਆ। ਇਹਦੇ ਵਿੱਚ ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਸੀਪੀਐਡ, ਡੀਪੀਐਡ ਵਾਲੇ, ਜਿਹੜੇ ਆਲਮੋਸਟ ਸਾਰੇ ਸਟੂਡੈਂਟ ਹੀ ਜਿਹੜੇ ਲੱਗ ਜਾਣੇ ਨੇ। ਸੋ ਸਟੂਡੈਂਟਸ, ਸ ਤਿਆਰੀ ਕਰੋ, ਖਿੱਚ ਕੇ ਤਿਆਰੀ ਕਰੋ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਬਾਕੀ ਜਿਹੜੇ ਸਟੇਟਾਂ ਦੇ ਸਟੂਡੈਂਟ ਆ ਉਹ ਆਪਣੀ ਭਰਤੀ ਦੇ ਵਿੱਚ ਆਉਣ। ਸੋ ਪੰਜਾਬ ਦੇ ਸਟੂਡੈਂਟ ਆ ਜਿਹੜੇ, ਪੰਜਾਬ ਦੇ ਸਟੂਡੈਂਟ ਐਲੀਜੀਬਲ ਹੋਣ, ਜ਼ਿਆਦਾ ਤੋਂ ਜ਼ਿਆਦਾ ਪੰਜਾਬ ਦੇ ਸਟੂਡੈਂਟ ਜਿਹੜੇ ਪੇਪਰ ਕਲੀਅਰ ਕਰਨ। ਇਸੇ ਦੇ ਨਾਲ ਜੇ ਕਿਸੇ ਆਪਾਂ ਜਿਹੜਾ ਬੈਚ ਆ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ, ਜੇ ਕਿਸੇ ਨੇ ਬੈਚ ਲੈਣਾ ਹੋਵੇ ਤਾਂ ਉਹ ਕੰਟੈਕਟ ਕਰ ਸਕਦਾ ਇਸੇ ਚੈਨਲ ਦੇ ਉੱਪਰ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।